ਮਨੁੱਖੀ ਅਧਿਕਾਰ ਮੰਚ ਵੱਲੋਂ ਸਮਾਣਾ ਇਕਾਈ ਦਾ ਗਠਨ ਕੀਤਾ ਗਿਆ ਹੈ। ਜਿਹੜੀ ਜਥੇਬੰਦੀ ਹੈ, ਜਿਹੜੇ ਮਨੁੱਖਾਂ ਦੇ ਅਧਿਕਾਰ ਹੈ, ਖਾਸ ਤੌਰ ਤੇ ਬੀਬੀਆਂ ਦੇ ਅਧਿਕਾਰ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਕੀ ਭਰਮਾਰ ਹੈ, ਲੜਕੀਆਂ ਦੇ ਉੱਪਰ ਦਹੇਜ ਦੀ ਕਈ ਵਾਰ ਹੁੰਦੇ, ਭਰੂਣ ਹੱਤਿਆ ਹੁੰਦੀ, ਕਈ ਤਰ੍ਹਾਂ ਦੀ ਸਮਾਜਿਕ ਬੁਰਾਈਆਂ ਹੈ, ਉਹ ਜਿਹੜੇ ਔਰਤਾਂ ਦੇ ਅਧਿਕਾਰ ਹੈ ਉਸ ਨੂੰ ਲੈ ਕੇ ਜਥੇਬੰਦੀ ਆਵਾਜ਼ ਉਠਾਉਂਦੀ ਰਹੀ ਹੈ। ਪੂਰੇ ਇੰਡੀਆ ਦੇ ਵਿੱਚ ਇਹ ਕੰਮ ਕਰ ਰਹੀ ਹੈ। ਸਮਾਣਾ ਇਕਾਈ ਦਾ ਗਠਨ ਕੀਤਾ ਗਿਆ ਹੈ। ਜਥੇਬੰਦੀ ਜਿਹੜੀ ਹੈ ਪ- ਮਨੁੱਖੀ ਅਧਿਕਾਰਾਂ ਦੇ ਲਈ ਲੜਾਈ ਲੜਦੀ ਹੈ ਔਰ ਕ- ਭਾਵੇਂ ਔਰਤਾਂ ਹੈ, ਭਾਵੇਂ ਕੋਈ ਬੱਚੇ ਹੈ, ਕਿਸੇ ਦੇ ਨਾਲ ਵੀ ਕੋਈ ਧੱਕਾ ਹੋ ਰਿਹਾ ਹੈ ਤਾਂ ਉਸਕੀ ਆਵਾਜ਼ ਨੂੰ ਉਠਾਇਆ ਜਾਵੇਗਾ, ਭਾਵੇਂ ਪ੍ਰਸ਼ਾਸਨ ਦੇ ਪੱਧਰ ਤੇ ਹੋਵੇ, ਭਾਵੇਂ ਪੁਲਿਸ ਦੇ ਦੇ ਸ- ਪੱਧਰ ਤੇ ਹੋਵੇ, ਹਰ ਵਿਅਕਤੀ ਕੀ ਗੱਲ ਨੂੰ ਉਠਾ ਕੇ ਉਹਨਾਂ ਦੇ ਉਸਕੇ ਹੱਕਾਂ ਨੂੰ ਦਿਲਾਇਆ ਜਾਵੇਗਾ। ਖੇੜਾ ਸਾਹਿਬ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਬੰਦੀ
ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲ ਦੇ ਰਾਹੀਂ ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹਾਂਗਾ। ਮੈਂ doctor Jaswant Singh Khera, National President, Human Rights ਮੰਚ। ਅੱਜ ਜ਼ਿਲ੍ਹਾ ਪਟਿਆਲਾ ਦੇ ਬਲਾਕ ਸਮਾਣਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਅਸੀਂ ਨਵੀਂ ਇੱਥੋਂ ਦੀ ਜਿਹੜੀ ਸਾਡੀ ਕਮੇਟੀ ਸੀ ਉਸ ਦਾ ਗਠਨ ਕੀਤਾ, ਜਿਸ ਦੇ ਵਿੱਚ ਮੈਡਮ ਜਸਵਿੰਦਰ ਕੌਰ, ਜਿਨ੍ਹਾਂ ਨੂੰ ਬਲਾਕ ਪ੍ਰਧਾਨ ਇਸਤਰੀ ਵਿੰਗ ਬਲਾਕ ਸਮਾਣਾ ਲਗਾਇਆ ਗਿਆ, ਸਾਡੇ ਬਲਵੰਤ ਸਿੰਘ ਜੀ ਔਰ ਬਲਵੰਤ ਸਿੰਘ ਜੀ ਬਾਜਵਾ, ਜਿਨ੍ਹਾਂ ਨੂੰ ਅਸੀਂ Vice Chairman Advisory Committee Block Samana, ਤੇ ਸਾਡੇ ਹਰਵਿੰਦਰ ਸਿੰਘ ਜੀ ਵਿਰਕ, ਜਿਨ੍ਹਾਂ ਨੂੰ ਚੇਅਰਮੈਨ ਐਡਵਾਈਜ਼ਰੀ ਕਮੇਟੀ ਸਲਾਹਕਾਰ ਕਮੇਟੀ ਬਲਾਕ ਸਮਾਣਾ ਲਗਾ ਕੇ ਅੱਜ ਇਹਨਾਂ ਨੂੰ ਅਸੀਂ ਨਿਯੁਕਤੀ ਪੱਤਰ ਤੇ I card ਦਿੱਤੇ। ਮੈਡਮ ਪਰਮਜੀਤ ਕੌਰ, ਜਿਹੜੇ ਸਾਡੇ ਵਾਈਸ ਚੇਅਰਮੈਨ ਇਸਤਰੀ ਵਿੰਗ ਪੰਜਾਬ, ਇਹਨਾਂ ਨੂੰ ਪੰਜਾਬ ਤੇ ਲਗਾਇਆ ਗਿਆ ਹੈ। ਸਾਡੇ ਯੂਥ ਵਿੰਗ ਦੀ ਚੇਅਰਮੈਨ, ਸਾਡੀ ਯੂਥ ਦੀ ਬੱਚਾ ਹਰਜੀਤ ਕੌਰ ਜੀ, ਉਹਨਾਂ ਨੂੰ chairman youth wing block Samana, ਤੇ ਮਨਦੀਪ ਕੌਰ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਲਾਕ ਸਮਾਣਾ, ਤੇ ਪ੍ਰਦੀਪ ਕੌਰ ਨੂੰ ਸੈਕਟਰੀ ਬਲਾਕ ਸਮਾਣਾ ਲਗਾ ਕੇ ਅੱਜ ਇਹਨਾਂ ਨੂੰ ਨਿਯੁਕਤੀ ਪੱਤਰ ਅਤੇ ਸ਼ਨਾਖਤੀ ਕਾਰਡ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ।
Mandeep ਤੇ ਪ੍ਰਦੀਪ ਖੇੜਾ ਸਾਹਿਬ, ਜਥੇਬੰਦੀ ਕੀ ਕੰਮ ਕੀ ਕੰਮ ਕਰ ਰਹੀ ਹੈ ਸਮਾਜ ਦੇ ਲਈ?
ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਇਹ ਹਿਊਮਨ ਰਾਈਟਸ ਮੰਚ ਆ, ਇਹ ਦੋ ਹਜ਼ਾਰ ਦੋ ਤੋਂ ਚੱਲ ਰਿਹਾ, ਚੌਵੀਵੇਂ ਸਾਲ ਦੇ ਵਿੱਚ ਚੱਲਦਾ ਹੈ। ਅੱਜ ਭਾਰਤ ਦੀਆਂ ਚੌਵੀ ਸਟੇਟਾਂ ਨੇ ਜਿਹੜੀਆਂ ਇਸ ਦੇ ਨਾਲ ਵਰਕ ਕਰਦੀਆਂ ਨੇ। ਇਸ ਨੇ ਸ਼ੁਰੂ ਤੋਂ ਹੀ ਜਿਵੇਂ ਭਰੂਣ ਹੱਤਿਆ ਹੋ ਗਿਆ, ਨਸ਼ਾ ਵਿਰੋਧੀ ਹੋ ਗਿਆ, ਜਾਂ ਜਿਨ੍ਹਾਂ ਲੋਕਾਂ ਦੇ ਨਾਲ ਜਿਨ੍ਹਾਂ ਦੇ ਹੱਕਾਂ ਦੇ ਉੱਤੇ ਹਨਨ ਹੁੰਦਾ ਹੈ, ਉਹਨਾਂ ਨੂੰ ਅਸੀਂ ਜਾਗਰੂਕ ਕਰਕੇ ਉਹਨਾਂ ਦੀ ਮਦਦ ਕੀਤੀ ਤੇ ਉਹਨਾਂ ਨੂੰ ਹੱਕ ਵੀ ਦਵਾਏ।
ਮੈਂ ਸਮੂਹ ਸਮਾਜ ਨੂੰ ਕਹਿਣਾ ਚਾਹਾਂਗਾ ਕਿ ਮੇਰੇ ਸਮਾਜ ਵਾਲਿਓ, ਅੱਜ ਬਹੁਤ ਸਾਡਾ ਨੌਜਵਾਨ ਆ ਜਿਹੜਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਧਸਿਆ ਹੋਇਆ। ਉਸ ਨੂੰ ਕੱਢਣ ਦੇ ਲਈ ਸਰਕਾਰਾਂ ਨੇ ਵੀ ਅਲੱਗ-ਅਲੱਗ ਤਰ੍ਹਾਂ ਦੇ ਹੋਕੇ ਦਿੱਤੇ, ਪਰ ਫਿਰ ਵੀ ਸਾਡਾ ਸਮਾਜ ਉੱਥੇ ਦਾ ਉੱਥੇ ਖੜਾ ਲੱਗ ਰਿਹਾ। ਇਸ ਨੂੰ ਅਸੀਂ ਜੇ ਸਹੀ ਤਰੀਕੇ ਦੇ ਨਾਲ ਪਹਿਲਾਂ ਵਾਲੀ ਉਸ ਰੂਹ ਵੱਲ ਲੈ ਕੇ ਜਾਣਾ ਹੈ, ਤਾਂ ਸਾਨੂੰ ਨਸ਼ਿਆਂ ਦਾ ਅੰਤ ਕਰਨ ਦੇ ਲਈ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਦੇ ਨਾਲ ਰਲ ਕੇ ਵਰਕ ਕਰਨਾ ਚਾਹੀਦਾ, ਤਾਂ ਜੋ ਅਸੀਂ ਆਪਣੇ ਸਮਾਜ ਨੂੰ ਵਧੀਆ ਬਣਾ ਸਕੀਏ।
ਅਸੀਂ ਜੀ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜਿੱਥੇ ਵੀ ਕਿਤੇ ਸਾਨੂੰ ਪਤਾ ਲੱਗਦਾ ਵੀ ਕਿਸੇ ਦੇ ਨਾਲ ਨਜਾਇਜ਼ ਕੋਈ ਗੱਲਬਾਤ ਹੋ ਰਹੀ ਹੈ, ਧੱਕਾ ਹੋ ਰਿਹਾ, ਅਸੀਂ ਉਹਦੀ ਸਪੋਰਟ 'ਚ ਜਾ ਕੇ ਉਹਦੀ ਮਦਦ ਕਰਾਂਗੇ ਅਤੇ ਨਸ਼ਿਆਂ ਨੂੰ ਰੋਕਣ ਵਾਸਤੇ ਸਾਰੇ ਪ੍ਰਬੰਧ ਕਰਾਂਗੇ।
ਸਾਨੂੰ ਜਿਹੜੀ ਮੈਂਬਰਸ਼ਿਪ ਦਿੱਤੀ ਇਹਨਾਂ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਖੇੜਾ ਸਾਹਿਬ ਦਾ, ਕਿ ਸਾਨੂੰ ਇਹਨਾਂ ਦੇ ਇਸ ਚੀਜ਼ ਦੇ ਲਾਇਕ ਸਮਝੇ। ਬਾਕੀ ਦੂਜਾ, ਅਸੀਂ ਜੋ ਵੀ ਸਾਨੂੰ ਕੋਈ ਕਿਸੇ ਪਾਸਿਓਂ ਇਨਫੋਰਮੇਸ਼ਨ ਮਿਲਦੀ ਹੈ ਕਿ ਗਲਤ ਕੰਮ ਹੋਣ ਦੇ, ਉਹਦੇ ਨਾਲ ਅਸੀਂ ਗਲਤ ਕੰਮ ਨਹੀਂ ਹੋਣ ਦੇਗਾ ਡਟ ਕੇ।
ਜਥੇਬੰਦੀ ਸਰ, ਮੈਂ ਫਰੀਡਮ ਫਾਈਟਰ ਦੀ ਪੁੱਤਰੀ ਵੀ ਹਾਂ, ਕਿਉਂਕਿ ਦੇਸ਼ ਭਗਤਾਂ ਦੀ ਧੀ ਹਾਂ, ਤੇ ਮੈਂ ਸੇਰਾ ਖੇੜਾ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਕਈ ਸਾਲਾਂ ਤੋਂ ਨਾਲ ਜੋੜਿਆ ਹੋਇਆ। ਤਾਂ ਹੁਣ ਵੀ ਮੈਂ ਸਰ ਨੂੰ ਕਹਿ ਰਹੀ ਸੀ ਕਿ ਮੇਰੇ ਕੋਲ ਸਮਾਂ ਘੱਟ ਹੁੰਦਾ। ਅੱਜ ਫੇਰ ਉਹਨਾਂ ਨੇ ਕਿਹਾ ਵੀ ਬੇਟਾ, ਤੁਸੀਂ ਕੰਮ ਵਧੀਆ ਕਰਦੇ ਹੋ ਤਾਂ ਕੰਮ ਕਰੋ, ਔਰ ਜੋ ਵੀ ਕਿਸੇ ਨਾਲ ਨਜਾਇਜ਼ ਧੱਕਾ ਹੁੰਦਾ ਹੋਵੇਗਾ ਤਾਂ ਅਸੀਂ ਉਹਦੇ ਨਾਲ ਡਟ ਕੇ ਮੁਕਾਬਲਾ ਕਰਾਂਗੇ।
ਜਿਹੜੀਆਂ ਬੀਬੀਆਂ ਦੀਆਂ ਮੁਸ਼ਕਲਾਂ ਹੋਣਗੀਆਂ, ਉਸ ਭਲਾਈ ਦੇ ਵਿੱਚ ਮੈਂ ਹਾਜ਼ਰ ਹਾਂ।
ਕੋਈ ਵੀ ਮਤਲਬ ਜਿਸ ਤਰ੍ਹਾਂ ਦੀ ਔਰਤਾਂ ਨੂੰ ਦਿੱਕਤ ਆਉਂਦੀ ਹੈ ਕੋਈ?
ਹਾਂਜੀ ਹਾਂਜੀ, ਕੋਈ ਵੀ ਦਿੱਕਤ ਆਉਂਦੀ ਹੈ ਤੇ ਮੈਂ ਆਪਣੀ ਟੀਮ ਲੈ ਕੇ ਹਾਜ਼ਰ ਹੋਵਾਂਗੀ, ਉਹਨਾਂ ਦੀ ਭਲਾਈ ਕਰਾਂਗੇ।
ਬੱਚੇ ਨਸ਼ਿਆਂ ਵਾਲੇ ਪਾਸੇ ਜਾ ਰਹੇ, ਉਹਨਾਂ ਨੂੰ ਵੀ ਜਾ ਕੇ
ਉਹਨਾਂ ਉਹਨਾਂ ਤੋਂ ਵੀ ਗਲਤ ਰਸਤੇ ਤੋਂ ਬਚਾਵਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.